ਤੁਸੀਂ ਦੇਖ ਰਹੇ ਹੋ SMZ news, ਮੈਂ ਹਾਂ ਭੁਪਿੰਦਰ ਸਿੰਘ। ਤੁਹਾਡਾ ਇੱਕ ਵਾਰ ਫਿਰ ਤੋਂ ਸਵਾਗਤ ਹੈ ਪ੍ਰੋਗਰਾਮ ਭਖਦੀ ਸਿਆਸਤ ਦੇ ਵਿੱਚ। ਗੱਲਬਾਤ ਕਰਾਂਗੇ ਸਿਆਸਤ ਨੂੰ ਲੈ ਕੇ, ਗੱਲਬਾਤ ਕਰਾਂਗੇ ਚੌਧਰੀ ਪਰਿਵਾਰ ਦੇ ਭਾਜਪਾ 'ਚ ਸ਼ਾਮਲ ਹੋਣ ਨੂੰ ਲੈ ਕੇ ਤੇ ਨਾਲ ਹੀ ਰਜਿੰਦਰ ਕੌਰ ਭੱਠਲ ਅਤੇ ਸੁਖਪਾਲ ਸਿੰਘ ਖਹਿਰਾ ਦੇ ਵੱਲੋਂ ਕੀਤੀ ਗਈ ਪ੍ਰੈਸ ਵਾਰਤਾ ਨੂੰ ਲੈ ਕੇ। ਪਰ ਉਸ ਤੋਂ ਪਹਿਲਾਂ ਸਵਾਗਤ ਕਰ ਲੈਂਦੇ ਹਾਂ ਸਾਡੇ ਸੀਨੀਅਰ ਜਰਨਲਿਸਟ ਵਰਿੰਦਰ ਜੀ ਦਾ। ਵਰਿੰਦਰ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਮਹਾਰਾਜ ਭੁਪਿੰਦਰ ਸਿੰਘ ਜੀ।
ਵਰਿੰਦਰ ਜੀ, ਜਿਸ ਤਰ੍ਹਾਂ ਕਿ ਲੋਕ ਸਭਾ ਚੋਣਾਂ ਸਿਰ ਤੇ ਨੇ ਤੇ ਪਾਰਟੀਆਂ ਦੇ ਵਿੱਚ ਸਿਆਸਤਦਾਨ, ਜਿਹੜੇ ਵੱਡੇ ਵੱਡੇ ਸਿਆਸਤਦਾਨ ਨੇ, ਉਹਨਾਂ ਦਾ ਇੱਧਰ ਉੱਧਰ ਜਾਣਾ, ਮਤਲਬ ਪਾਰਟੀਆਂ ਬਦਲਣ ਦਾ ਜਿਹੜਾ ਦੌਰ ਆ ਉਹ ਚੱਲੀ ਜਾ ਰਿਹਾ। ਜੇ ਆਪਾਂ ਹੁਣ ਗੱਲ ਕਰੀਏ ਮਰਹੂਮ ਸੰਤੋਖ ਸਿੰਘ ਚੌਧਰੀ, ਜਿਹੜੇ ਕਿ ਸਾਂਸਦ ਸਨ ਜਲੰਧਰ ਤੋਂ ਕਾਂਗਰਸ ਪਾਰਟੀ ਤੋਂ, ਉਹਨਾਂ ਦੀ ਜਿਹੜੀ ਧਰਮ ਪਤਨੀ ਆ ਕਰਮਜੀਤ ਕੌਰ ਚੌਧਰੀ, ਉਹਨਾਂ ਦੇ ਵੱਲੋਂ ਕਮਲ ਦਾ ਮਤਲਬ ਪੱਲਾ ਫੜ ਲਿਆ ਗਿਆ ਵਾ, ਭਾਜਪਾ ਦਾ ਪੱਲਾ ਫੜ ਲਿਆ ਗਿਆ। ਤੇ ਤੁਸੀਂ ਕਿਵੇਂ ਦੇਖਦੇ ਹੋ ਸਾਰੇ ਸਿਨੈਰੀਓ ਨੂੰ ਤੇ ਤੁਹਾਡਾ ਕੀ ਕਹਿਣਾ ਇਸ ਨੂੰ ਲੈ ਕੇ?
ਭੁਪਿੰਦਰ ਜੀ, ਦੇਖੋ, ਚੌਧਰੀ ਪਰਿਵਾਰ ਦਾ ਜਿਹੜਾ ਪ੍ਰਭਾਵ, ਪੈਠ ਜਿਹੜੀ ਹੈ, ਉਹ ਇਸ ਹਲਕੇ ਦੇ ਵਿੱਚੋਂ ਜ਼ਿਲ੍ਹਾ ਜਲੰਧਰ ਦੇ ਵਿੱਚ ਕਾਫੀ ਮੰਨੀ ਜਾਂਦੀ ਹੈ। ਸੋ ਜਿਸ ਤਰੀਕੇ ਦੇ ਨਾਲ ਆਪਾਂ ਪਿਛੋਕੜ ਦੀ ਵੀ ਗੱਲ ਕਰੀਏ ਤੇ ਉੱਥੇ ਚੌਧਰੀ ਜਗਜੀਤ ਸਿੰਘ ਹੁਰੀ ਕਰਤਾਰਪੁਰ ਵਿਧਾਨ ਸਭਾ ਹਲਕੇ ਤੋਂ ਕਈ ਵਾਰ MLA ਬਣ ਚੁੱਕੇ ਸੀਗੇ। ਖੈਰ, ਉਹਨਾਂ ਦੀ ਫੌਤ ਹੋ ਚੁੱਕੀ ਹੈ। ਉਹਨਾਂ ਦੇ ਬੇਟੇ ਚੌਧਰੀ ਜਗਜੀਤ ਸਿੰਘ ਜੀ ਦੇ ਸੁਰਿੰਦਰ ਸਿੰਘ ਚੌਧਰੀ, ਉਹ ਵੀ MLA ਰਹਿ ਚੁੱਕੇ ਕਰਤਾਰਪੁਰ ਲੋਕ ਵਿਧਾਨ ਸਭਾ ਹਲਕੇ ਤੋਂ ਤੇ ਦੇਖੋ, ਇਹਨਾਂ ਦੇ ਪਿਤਾ ਜੀ ਚੌਧਰੀ ਜਗਜੀਤ ਸਿੰਘ ਜੀ ਦੇ ਮਾਸਟਰ ਗੁਰਬੰਤਾ ਸਿੰਘ ਜੀ, ਔਰ ਜਿਸ ਤਰੀਕੇ ਦੇ ਨਾਲ ਇਹਨਾਂ ਦੇ ਛੋਟੇ ਭਰਾ ਚੌਧਰੀ ਜਗਜੀਤ ਸਿੰਘ ਜੀ ਦੇ ਮਰਹੂਮ ਚੌਧਰੀ ਸੰਤੋਖ ਸਿੰਘ ਜਲੰਧਰ ਲੋਕ ਸਭਾ ਹਲਕੇ ਤੋਂ ਸੰਸਦ ਮੈਂਬਰ ਸੀਗੇ।
ਜੀ।
ਅਚਾਨਕ ਇਹਨਾਂ ਦੀ ਫੌਤ ਹੋ ਗਈ ਸੀ ਜਦੋਂ ਰਾਹੁਲ ਗਾਂਧੀ ਆਪਣਾ ਯਾਤਰਾ ਕਰ ਰਹੇ ਸੀ, ਭਾਰਤ ਜੋੜੋ ਯਾਤਰਾ, ਉਥੋਂ ਉਹਨਾਂ ਨੂੰ ਅਟੈਕ ਆ ਗਿਆ ਸੀ ਅਚਾਨਕ ਤੇ ਫੌਤ ਹੋ ਗਏ ਸੀ। ਫਿਰ ਜਿਮਨੀ ਚੋਣਾਂ ਹੋਈਆਂ। ਜਿਮਨੀ ਚੋਣਾਂ ਦੇ ਵਿੱਚ ਇਹਨਾਂ ਨੂੰ ਮਾਤ ਜਿਹੜੀ ਹੈ, ਜਿਸ ਤਰੀਕੇ ਦੇ ਨਾਲ ਇਹਨਾਂ ਦੇ ਪਰਿਵਾਰ ਨੂੰ ਵੀ BibiKaramjitKaurChaudhary ਇਹਨਾਂ ਦੇ ਧਰਮ ਪਤਨੀ ਸੀਗੇ, ਚੌਧਰੀ ਸੰਤੋਖ ਸਿੰਘ ਜੀ ਦੇ ਧਰਮ ਪਤਨੀ ਨੇ, ਔਰ ਇਹਨਾਂ ਨੂੰ ਜਿਹੜੀ ਮਾਤ ਇਲੈਕਸ਼ਨ ਦੇ ਵਿੱਚ ਦਿੱਤੀ ਸੀਗੀ ਸੁਸ਼ੀਲ ਰਿੰਕੂ ਨੇ ਆਮ ਆਦਮੀ ਪਾਰਟੀ ਜੁਆਇਨ ਕਰਕੇ ਉੱਥੋਂ ਚੋਣ ਲੜ ਕੇ। ਸੋ ਜਿਸ ਤਰੀਕੇ ਦੇ ਨਾਲ ਇਹ ਨਾ ਜਿਹੜੇ ਚੌਧਰੀ ਸੰਤੋਖ ਸਿੰਘ ਸੀਗੇ, ਇਹ ਚੌਧਰੀ ਜਗਜੀਤ ਸਿੰਘ ਦੇ ਛੋਟੇ ਭਰਾ ਸੀਗੇ।
ਜੀ
ਸੋ ਇਸ ਵੇਲੇ ਵੀ ਜਿਸ ਤਰੀਕੇ ਦੇ ਆਪਾਂ ਗੱਲ ਕਰ ਲਈਏ ਤੇ ਬੇਸ਼ੱਕ 2023 ਦੀਆਂ ਜਿਹੜੀਆਂ ਚੋਣਾਂ ਸੀਗੀਆਂ, ਉਹਦੇ ਵਿੱਚ BibiKaramjitKaurChaudhary ਨੂੰ ਸਫਲਤਾ ਨਹੀਂ ਮਿਲੀ, ਪਰ ਇਹਨਾਂ ਦੇ ਮਨ ਦੇ ਵਿੱਚ ਅਜੇ ਵੀ ਝਾਕ ਸੀਗੀ ਕਿ ਇਹ ਜਿਹੜੀਆਂ 2024 ਦੇ ਵਿੱਚ ਲੋਕ ਸਭਾ ਚੋਣਾਂ ਹੋਣ ਜਾ ਰਹੀਆਂ, ਸ਼ਾਇਦ ਕਿਤੇ ਕਾਂਗਰਸ ਇਹਨਾਂ ਨੂੰ ਟਿਕਟ ਦੇ ਦੇਵੇ। ਪਰ ਟਿਕਟ ਜਿਹੜੀ ਹੈ ਉਹ ਚਰਨਜੀਤ ਸਿੰਘ ਚੰਨੀ, ਜਿਹੜੇ ਸਾਬਕਾ ਮੁੱਖ ਮੰਤਰੀ ਪੰਜਾਬ ਦੇ, ਉਹਨਾਂ ਨੂੰ ਮਿਲ ਗਈ। ਹੁਣ ਨਾਰਾਜ਼ਗੀ ਜ਼ਾਹਿਰ ਹੈ, ਨਾਰਾਜ਼ਗੀ ਪਾਈ ਜਾ ਰਹੀ ਸੀਗੀ ਤੇ ਅੱਜ ਇਹਨਾਂ ਨੇ ਜਿਹੜਾ ਭਾਜਪਾ ਦਾ ਪੱਲਾ ਫੜ ਲਿਆ, BJP ਜੁਆਇਨ ਕਰ ਲਈ। ਹਾਲਾਂਕਿ ਇਹਨਾਂ ਦਾ ਜਿਹੜਾ ਬੇਟਾ ਵਿਕਰਮਜੀਤ ਸਿੰਘ ਚੌਧਰੀ, ਉਹ ਫਿਲੌਰ ਤੋਂ ਐਮਐਲਏ ਹੈ, ਫਿਲਹਾਲ ਉਹ ਕਾਂਗਰਸ ਦੇ ਵਿੱਚ ਹੀ ਹੈ ਤੇ BibiKaramjit Kaur ਨੇ ਜਿਹੜਾ ਭਾਜਪਾ ਦਾ ਪੱਲਾ ਫੜ ਲਿਆ। ਭੁਪਿੰਦਰ ਜੀ, ਜੇ ਆਪਾਂ ਜਲੰਧਰ ਲੋਕ ਸਭਾ ਹਲਕੇ ਦੇ ਪਿਛੋਕੜ ਤੇ ਝਾਤ ਮਾਰੀਏ ਨਾ, 1952 ਤੋਂ ਜਦੋਂ ਪਹਿਲੀ ਵਾਰ ਲੋਕ ਸਭਾ ਦੀ ਚੋਣ ਹੋਈ ਸੀ, ਉਦੋਂ ਤੋਂ ਲੈ ਕੇ ਹੁਣ ਤੱਕ ਤੇ ਸਿਰਫ ਦੋ ਵਾਰ ਸ਼੍ਰੋਮਣੀ ਅਕਾਲੀ ਦਲ ਔਰ ਦੋ ਵਾਰ ਜਨਤਾ ਦਲ ਦੇ ਜਿਹੜੇ ਆਗੂ ਇੱਥੋਂ ਐਮਪੀ ਬਣੇ ਨੇ, ਬਾਕੀ ਕਾਂਗਰਸ ਦੇ ਹੀ ਐਮਐਲਏ ਐਮਪੀ ਬਣਦੇ ਰਹੇ ਨੇ। 1977 ਦੇ ਵਿੱਚ ਉੱਥੋਂ ਬਣੇ ਨੇ ਇਕਬਾਲ ਸਿੰਘ ਢਿੱਲੋਂ ਤੇ ਦਰਬਾਰਾ ਸਿੰਘ 1996 ਚ ਸ਼੍ਰੋਮਣੀ ਅਕਾਲੀ ਦਲ ਦੇ ਇੱਥੋਂ ਐਮਪੀ ਬਣੇ ਨੇ ਤੇ 1999 ਦੇ ਵਿੱਚ ਤੇ 1998 ਦੇ ਵਿੱਚ ਇੱਥੋਂ ਸਾਡੇ ਜਿਹੜੇ ਸਾਬਕਾ ਪ੍ਰਧਾਨ ਮੰਤਰੀ ਹੁੰਦੇ ਸੀ ਇੰਦਰ ਕੁਮਾਰ ਗੁਜਰਾਲ, ਜਨਤਾ ਦਲ ਪਾਰਟੀ ਵੱਲੋਂ ਇੱਥੇ ਚੋਣ ਲੜੇ ਸੀ ਤੇ ਜਿੱਤੇ ਸੀ। ਬਾਕੀ ਤੁਸੀਂ ਦੇਖ ਲਓ ਕਿ ਕਾਂਗਰਸ ਦੇ ਜਿਹੜੇ ਹੈਗੇ ਉਮੀਦਵਾਰ ਹੀ ਉਹੀ ਜਿੱਤਦੇ ਰਹੇ ਨੇ। 1999 ਵਿੱਚ ਬਲਬੀਰ ਸਿੰਘ ਸੀਗੇ, 2004 'ਚ ਰਾਣਾ ਗੁਰਜੀਤ ਸਿੰਘ ਤੇ 2009 ਦੇ ਵਿੱਚ ਮਹਿੰਦਰ ਸਿੰਘ ਕੇਪੀ ਕਾਂਗਰਸ ਦੇ ਇੱਥੋਂ ਐਮਪੀ ਬਣੇ ਸੀ। ਉਸ ਤੋਂ ਬਾਅਦ 2014 ਤੇ 2019 ਦੇ ਵਿੱਚ ਚੌਧਰੀ ਸੰਤੋਖ ਸਿੰਘ ਇੱਥੋਂ ਬਣੇ ਸੀਗੇ ਐਮਪੀ। ਫਿਰ ਤੁਹਾਨੂੰ ਪਤਾ ਹੀ ਹੈ, ਉਹਨਾਂ ਦੀ ਫੌਤ ਤੋਂ ਬਾਅਦ 2023 ਦੇ ਵਿੱਚ ਜ਼ਿਮਨੀ ਚੋਣਾਂ ਹੋਈਆਂ ਤੇ ਸੁਸ਼ੀਲ ਕੁਮਾਰ ਰਿੰਕੂ ਜਿਹੜੇ ਕਾਂਗਰਸ ਛੱਡ ਕੇ ਆਮ ਆਦਮੀ ਪਾਰਟੀ 'ਚ ਆਏ ਸੀਗੇ, ਉਹ ਇੱਥੋਂ ਜ਼ਿਮਨੀ ਚੋਣ ਜਿੱਤੇ ਸੀ ਤੇ ਹੁਣ ਤੇ ਉਹ ਵੀ ਭਾਜਪਾ 'ਚ ਜਾ ਚੁੱਕੇ ਨੇ। ਸੋ ਇੱਥੇ ਜਿਸ ਤਰੀਕੇ ਦੇ ਨਾਲ ਇਸ ਵੇਲੇ ਇਹਨਾਂ ਨੇ ਪੱਲਾ ਫੜ ਲਿਆ ਚੌਧਰੀ ਪਰਿਵਾਰ ਨੇ, ਮੈਨੂੰ ਲੱਗਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਸ਼ਾਇਦ ਵਿਕਰਮਜੀਤ ਸਿੰਘ ਜਿਹੜੇ ਚੌਧਰੀ ਨੇ, ਇਹਨਾਂ ਦੇ ਫਰਜ਼ੰਦ, ਉਹ ਵੀ ਆਪਣੇ BJP 'ਚ ਜਾ ਸਕਦੇ ਨੇ। ਹੁਣ ਦੇਖੋ, ਗੱਲ ਕੀ ਕਿ ਹੁਣ ਜਿਸ ਢੰਗ ਨਾਲ BJP 'ਚ ਗਏ ਨੇ ਇਹ, ਕੀ ਇਹਨਾਂ ਨੂੰ ਟਿਕਟ ਜਿਹੜੀ ਆ ਉਹ ਮਿਲੂਗੀ? ਕਿਉਂਕਿ ਜਿਸ ਤਰੀਕੇ ਦੇ ਨਾਲ ਇੱਥੇ ਇਸ ਵੇਲੇ ਜੇ ਆਪਾਂ ਗੱਲ ਕਰੀਏ ਤੇ ਇਸ ਵੇਲੇ ਹਰ ਥਾਂ ਤੇ BJP ਨੇ ਆਪਣੇ Candidate ਅਨਾਉਂਸ ਕਰਤੇ ਨੇ, ਪਰ ਕੁਝ ਹਲਕੇ ਜਿਹੜੇ ਨੇ ਅਜੇ ਵੀ ਖਾਲੀ ਨੇ, ਜਿਸ ਤਰ੍ਹਾਂ ਅਨੰਦਪੁਰ ਸਾਹਿਬ ਹੋ ਗਿਆ, ਫਤਿਹਗੜ੍ਹ ਸਾਹਿਬ ਹੋ ਗਿਆ, ਫਿਰੋਜ਼ਪੁਰ ਤੇ ਸੰਗਰੂਰ, ਇੱਥੇ ਅਜੇ ਇਹਨਾਂ ਨੇ ਅਨਾਉਂਸ ਕਰਨਾ। ਪਰ ਆਪਾਂ ਝਾਤ ਦੇਖੀਏ ਕਿ BibiKaramjitKaurChaudhary ਜਿਹੜੇ ਨੇ, ਇਹ ਰਿਜ਼ਰਵ ਕੈਟਾਗਰੀ ਤੋਂ ਆਉਂਦੇ ਨੇ ਤੇ ਰਿਜ਼ਰਵ ਕੈਟਾਗਰੀ ਇਹਨਾਂ ਚਾਰਾਂ ਹਲਕਿਆਂ ਦੇ ਵਿੱਚ ਫਤਿਹਗੜ੍ਹ ਸਾਹਿਬ ਜਿਹੜੀ ਹੈ ਉਹ ਹੈਗੀ ਹੈ। ਪਰ ਕਿਤੇ ਨਾ ਕਿਤੇ ਇਹ ਵਿਚਾਰਨਾ ਪਵੇਗਾ ਕਿ ਇਹਨਾਂ ਦੀ ਪੈਠ ਉੱਥੇ ਕਿੰਨੀ ਹੈ, ਕਿ ਭਾਜਪਾ ਦੇ ਵਿੱਚ ਸ਼ਾਮਲ ਹੋਣ ਤੋਂ ਬਾਅਦ ਇਹਨਾਂ ਨੂੰ ਇਹਨਾਂ ਚਾਰਾਂ ਹਲਕਿਆਂ ਚੋਂ ਕਿਤੇ ਜਾਂ ਫਿਰ ਜਿਹੜੇ ਮੌਜੂਦਾ ਹਲਕੇ ਨੇ ਉੱਥੋਂ ਦੂਸਰੇ ਜਿਹੜੇ Candidate ਅਨਾਉਂਸ ਕੀਤੇ ਗਏ ਨੇ, ਜਿੱਦਾਂ ਸੁਸ਼ੀਲ ਰਿੰਕੂ ਜਿਹੜੇ ਭਾਜਪਾ 'ਚ ਚਲੇ ਗਏ ਨੇ ਤੇ ਉਹਨਾਂ ਨੂੰ ਉੱਥੋਂ ਜਲੰਧਰ ਹਲਕੇ ਤੋਂ ਟਿਕਟ ਦਿੱਤੀ ਗਈ ਹੈ, ਕਿ ਉੱਥੋਂ ਰਿਪਲੇਸ ਕਰਨਗੇ, ਕਿ ਰਿੰਕੂ ਦੀ ਥਾਂ ਤੇ BibiKaramjitKaurChaudhary ਨੂੰ ਟਿਕਟ ਦਿੱਤੀ ਜਾਊਗੀ, ਰਿਪਲੇਸ ਕਰਨਗੇ? ਇਹ ਚੀਜ਼ ਜਿਹੜੀ ਹੈ ਅਜੇ ਨਾਮੁਮਕਿਨ ਲੱਗਦੀ ਹੈ। ਝਾਕ ਤੇ ਦੇਖੋ, ਚੌਧਰੀ ਪਰਿਵਾਰ ਦੀ ਝਾਕ ਤੇ ਇਹੀ ਸੀਗੀ ਕਿ ਇਹਨਾਂ ਨੂੰ ਟਿਕਟ ਨਹੀਂ ਮਿਲੀ ਕਾਂਗਰਸ ਵੱਲੋਂ ਤੇ ਇਹ ਇਹਨਾਂ ਨੇ ਰੋਸ ਵਜੋਂ ਪਾਰਟੀ ਛੱਡ ਕੇ BJP ਜੁਆਇਨ ਕਰ ਲਈ। ਪਰ ਕੀ ਹੁਣ ਇਹਨਾਂ ਨੂੰ ਭਾਜਪਾ ਵਾਲੇ ਕਿਤੋਂ ਟਿਕਟ ਦੇਣਗੇ? ਇਹ ਦੇਖੋ, ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਉਹ ਕਲੀਅਰ ਹੋਣਗੀਆਂ, ਪਰ ਫਿਲਹਾਲ ਜਿਹੜਾ ਸਿਨੈਰੀਓ ਹੈ, ਫਿਲਹਾਲ ਜਿਹੜੀ ਸਿਚੁਏਸ਼ਨ ਹੈ, ਫਿਲਹਾਲ ਜਿਹੜੇ ਸਮੀਕਰਨ ਨੇ, ਉਹਨਾਂ ਨੂੰ ਦੇਖਦੇ ਹੋਏ ਐਂ ਲੱਗਦਾ ਨਹੀਂ ਹੈ ਕਿ ਇਹਨਾਂ ਨੂੰ ਕਿਤੋਂ ਹੋਰ ਹਲਕੇ ਤੋਂ ਟਿਕਟ ਮਿਲੇਗੀ। ਬਾਕੀ ਆਉਣ ਵਾਲੇ ਸਮੇਂ ਦੇ ਵਿੱਚ, ਜਿਸ ਢੰਗ ਨਾਲ ਮੈਂ ਗੱਲਾਂ ਕਰਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਕਲੀਅਰ ਹੋ ਜਾਣਗੀਆਂ।
ਜੀ। ਵਰਿੰਦਰ ਜੀ, ਸ਼੍ਰੋਮਣੀ ਅਕਾਲੀ ਦਲ ਦੇ ਮੈਂਬਰ ਰਹਿ ਚੁੱਕੇ ਜਾਂ ਸ਼੍ਰੋਮਣੀ ਅਕਾਲੀ ਦਲ ਤੋਂ ਆਪਾਂ ਕਹਿ ਲਈਏ ਸੀਨੀਅਰ ਆਗੂ ਰਹਿ ਚੁੱਕੇ ਸੁਖਦੇਵ ਸਿੰਘ ਢੀਂਡਸਾ, ਉਹਨਾਂ ਦੀ ਜਿਹੜੀ ਆ ਨਾਰਾਜ਼ਗੀ ਕਿਤੇ ਨਾ ਕਿਤੇ ਦਿਖ ਰਹੀ ਸੀਗੀ ਤੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਹੁਣੀ ਵੀ ਉਹਨਾਂ ਨੂੰ ਮਨਾਉਣ ਪਹੁੰਚੇ ਸੀਗੇ। ਤੇ ਹੁਣ ਇਸ ਮਾਮਲੇ ਦੇ ਵਿੱਚ ਨਵਾਂ ਮੋੜ ਆਇਆ ਕਿ ਜਿਹੜੇ ਰਜਿੰਦਰ ਕੌਰ ਭੱਠਲ ਜੀ ਤੇ ਸੁਖਪਾਲ ਸਿੰਘ ਖਹਿਰਾ, ਇਹਨਾਂ ਦੇ ਵੱਲੋਂ ਇੱਕ ਪ੍ਰੈਸ ਵਾਰਤਾ ਕੀਤੀ ਹੈ, ਉਹਨਾਂ ਨਾਲ ਹਮਦਰਦੀ ਜਤਾਈ ਹੈ ਤੇ ਉਹ ਕਹਿੰਦੇ ਆ ਕਿ ਜੇ ਕਾਂਗਰਸ ਦੇ ਵਿੱਚ ਆਉਣਾ ਚਾਹੁੰਦੇ ਆ ਤਾਂ ਉਹ ਆ ਸਕਦੇ ਆ, ਤੇ ਇਦਾਂ ਦੀ ਕੋਈ ਗੱਲਬਾਤ ਸਾਹਮਣੇ ਆ ਰਹੀ ਹੈ। ਤੇ ਤੁਸੀਂ ਕਿਵੇਂ ਦੇਖਦੇ ਹੋ ਤੇ ਕੀ ਹੋਊਗਾ ਅੱਗੇ ਦਾ ਸਮੀਕਰਨ, ਜਿਹੜੇ ਉਹ ਸਿਆਸੀ ਸਮੀਕਰਨ ਕੀ ਹੋਣਗੇ?
ਭੁਪਿੰਦਰ ਜੀ, ਢੀਂਡਸਾ ਪਰਿਵਾਰ ਜਿਹੜਾ ਹੈਗਾ, ਸੁਖਦੇਵ ਸਿੰਘ ਢੀਂਡਸਾ ਸੀਨੀਅਰ ਅਕਾਲੀ ਆਗੂ ਜਿਹੜੇ ਨੇ ਔਰ ਇਹਨਾਂ ਦਾ ਫਰਜ਼ੰਦ ਪਰਮਿੰਦਰ ਸਿੰਘ ਢੀਂਡਸਾ, ਇਹ ਵੀ ਨਾਰਾਜ਼ ਚੱਲ ਰਹੇ ਨੇ। ਟਿਕਟ ਇਹਨਾਂ ਨੂੰ ਨਹੀਂ ਮਿਲੀ, ਝਾਕ ਇਹਨਾਂ ਦੀ ਵੀ ਸੰਗਰੂਰ ਲੋਕ ਸਭਾ ਹਲਕੇ ਤੋਂ ਟਿਕਟ ਲੈਣ ਦੀ। ਤੇ ਅੱਛਾ, ਖੁੱਲ੍ਹ ਕੇ ਜਿਹੜੇ ਬਿਕਰਮਜੀਤ ਸਿੰਘ ਮਜੀਠੀਆ ਸੀਨੀਅਰ ਅਕਾਲੀ ਦਲ, ਉਹ ਇਹਨਾਂ ਦੇ ਪੱਖ 'ਚ ਗੱਲ ਕਰਦੇ ਨਜ਼ਰ ਆ ਰਹੇ ਨੇ। ਉਹ ਕਹਿੰਦੇ ਨੇ ਵੈਸੇ ਤੇ ਜਿਹੜਾ ਫੈਸਲਾ ਹੈ ਉਹ ਪਾਰਟੀ ਨੇ ਆਪਣੇ ਤਰੀਕੇ ਨਾਲ ਲੈਣਾ ਹੈ, ਪਰ ਜਿਹੜੀ ਮੇਰੀ ਨਿੱਜੀ ਰਾਏ ਹੈ, ਉਹਨਾਂ ਦੀ ਆਪਣੀ ਰਾਏ ਹੈ, ਉਹ ਇਹ ਕਹਿੰਦੇ ਨੇ ਕਿ ਉਹਨਾਂ ਦੀ ਨਿੱਜੀ ਰਾਏ ਹੈ ਕਿ ਢੀਂਡਸਾ ਪਰਿਵਾਰ ਨੂੰ ਸੰਗਰੂਰ ਲੋਕ ਸਭਾ ਹਲਕੇ ਤੋਂ ਟਿਕਟ ਮਿਲਣੀ ਚਾਹੀਦੀ ਸੀ। ਕਹਿੰਦੇ ਅਜੇ ਕਿ ਜਦ ਕਿ ਇਕਬਾਲ ਸਿੰਘ ਝੂੰਦਾ ਹੋਰੀ ਕਹਿੰਦੇ ਮੈਂ ਉਹਨਾਂ ਦੇ ਵੀ ਹੱਕ 'ਚ ਆ ਵੀ ਉਹ ਵੀ ਵਧੀਆ ਬੰਦੇ ਨੇ, ਵੀ ਉਹ ਟਿਕਟ ਮਿਲੀ ਹੈ ਠੀਕ ਹੈ, ਉਹਨਾਂ ਨੂੰ ਵੀ ਮਿਲਣੀ ਚਾਹੀਦੀ ਸੀਗੀ, ਉਹਨਾਂ ਨੂੰ ਵੀ ਲੋਕ ਸਭਾ ਦੀ ਟਿਕਟ ਮਿਲਣੀ ਚਾਹੀਦੀ ਸੀ, ਪਰ ਮੇਰਾ ਨਿੱਜੀ ਵਿਚਾਰ ਦੇ ਮੁਤਾਬਕ ਇਹਨਾਂ ਨੂੰ, ਢੀਂਡਸਾ ਪਰਿਵਾਰ ਨੂੰ ਟਿਕਟ ਸੰਗਰੂਰ ਹਲਕੇ ਲੋਕ ਸਭਾ ਹਲਕੇ ਤੋਂ ਮਿਲਣੀ ਚਾਹੀਦੀ ਸੀ। ਦੇਖੋ, ਜਿਸ ਤਰੀਕੇ ਦੇ ਨਾਲ ਉਹਨਾਂ ਨੇ ਆਪਣਾ ਇਹ ਵਿਚਾਰ ਪ੍ਰਗਟ ਕੀਤੇ ਨੇ ਔਰ ਐਵੇਂ ਕਈ ਜਿਹੜੀਆਂ ਕਨਸੂਆਂ, ਕਈ ਗੱਲਾਂ ਬਾਤਾਂ ਚੱਲਦੀਆਂ ਵੇ ਕਿ ਇਸ ਵੇਲੇ ਜੋ ਹੈਗਾ ਕਿ ਸੁਖਬੀਰ ਬਾਦਲ ਦੇ ਨਾਲ ਥੋੜਾ ਜਿਹਾ ਜਿਸ ਤਰੀਕੇ ਨਾਲ ਅਲੱਗ ਚੱਲਦੇ ਨਜ਼ਰ ਆ ਰਹੇ ਨੇ, ਕਿਤੇ ਨਾ ਕਿਤੇ ਦੇਖੋ ਨਾਲ ਖੜੇ ਜਾਂ ਕਿਤੇ ਪ੍ਰਚਾਰ ਦੇ ਵਿੱਚ ਇਕੱਠਿਆਂ ਨਹੀਂ ਦੇਖਿਆ ਇਹਨਾਂ ਨੂੰ, ਮੇਨ ਗੱਲ ਇਹ ਹੈ। ਤੇ ਕਿਤੇ ਨਾ ਕਿਤੇ ਇਹ ਚੀਜ਼ਾਂ ਤੁਸੀਂ ਪਾਰਟੀ ਦੇ ਅੰਦਰ ਬੈਠ ਕੇ ਵੀ ਕਰ ਸਕਦੇ ਸੀ, ਪਬਲਿਕ ਦੇ ਸਾਹਮਣੇ ਇਹ ਵਿਚਾਰ ਇਹੋ ਜਿਹੇ ਪ੍ਰਗਟ ਕਰਨ ਦੀ ਜਿਹੜੀ ਚੀਜ਼ ਹੈ ਉਹ ਬੜੀ ਹੈਰਾਨ ਕਰਨ ਵਾਲੀ ਹੈ, ਕਿਉਂਕਿ ਕਿਤੇ ਜੇ ਤੁਹਾਨੂੰ ਲੱਗਦਾ ਸੀ ਤੁਸੀਂ ਪਾਰਟੀ ਦੇ ਅੰਦਰ ਬਹਿ ਕੇ ਗੱਲ ਕਰ ਸਕਦੇ ਸੀਗੇ ਨਾ, ਉਹ ਸਭ ਚੀਜ਼ਾਂ। ਔਰ ਇਸ ਵੇਲੇ ਜੋ ਚੀਜ਼ਾਂ ਚੱਲਦੀਆਂ ਮੈਂ ਦੂਜੇ ਪਾਸੇ ਜਿਸ ਤਰੀਕੇ ਦੇ ਨਾਲ ਇਹ ਵੀ ਦੱਸਿਆ ਜਾ ਰਿਹਾ ਕਿ ਜਿਹੜੇ ਢੀਂਡਸਾ ਪਰਿਵਾਰ ਹੈ, ਇਹਨਾਂ ਨੇ ਵੀ ਕੱਲ ਇੱਕ ਬੈਠਕ ਸੱਦੀ ਹੈ। ਬੈਠਕ ਦੇ ਵਿੱਚ ਇਹ ਆਪਣੇ ਜਿਹੜੇ ਕੁਝ ਜਿਹੜੇ ਹੈਗੇ ਆ ਅਕਾਲੀ ਆਗੂ ਜਿਹੜੇ ਹੈਗੇ ਆ, ਉਹਨਾਂ ਦੇ ਨਾਲ ਵੀ ਬੈਠਕ ਕਰਨੀ ਹੈ। ਕੱਲ ਬੈਠਕ ਹੋਊਗੀ, ਕੀ ਸਿੱਟਾ ਨਿਕਲਦਾ, ਕੀ ਗੱਲਬਾਤ ਹੁੰਦੀ ਹੈ। ਹੁਣ ਦੂਜੇ ਪਾਸੇ ਬੀਬੀ ਰਜਿੰਦਰ ਕੌਰ ਭੱਠਲ ਜਿਹੜੇ ਸਾਡੇ ਸਾਬਕਾ ਉਪ ਮੁੱਖ ਮੰਤਰੀ ਸਨ ਤੇ ਸੁਖਪਾਲ ਸਿੰਘ ਖਹਿਰਾ ਜਿਹੜੇ ਕਾਂਗਰਸ ਵੱਲੋਂ ਸੰਗਰੂਰ ਲੋਕ ਸਭਾ ਹਲਕੇ ਤੋਂ ਉਮੀਦਵਾਰ ਨੇ, ਇਹਨਾਂ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ ਹੈ ਤੇ ਪ੍ਰੈਸ ਕਾਨਫਰੰਸ 'ਚ ਬੀਬੀ ਰਜਿੰਦਰ ਕੌਰ ਭੱਠਲ ਹੋਰਾਂ ਨੇ ਇਹ ਕਿਹਾ ਕਿ ਜਿਹੜੀ ਉਹਨਾਂ ਦੀ ਵਿਧਾਨ ਸਭਾ ਕਨਸਟੀਚੁਐਂਸੀ ਲਹਿਰਾ, ਜੇ ਉਹ ਚਾਹੁੰਦੇ ਢੀਂਡਸਾ, ਪਰਮਿੰਦਰ ਸਿੰਘ ਢੀਂਡਸਾ ਚਾਹੁੰਦੇ ਤੇ ਉਹ ਉਹਨਾਂ ਦੀ ਜਿਹੜੀ ਵਿਧਾਨ ਸਭਾ ਇਹ ਹਲਕਾ ਹੈਗਾ ਲਹਿਰਾ, ਇੱਥੋਂ 2027 ਦੇ ਵਿੱਚ ਚੋਣ ਲੜ ਸਕਦੇ ਨੇ ਤੇ ਮੈਂ ਕਿਤੋਂ ਹੋਰ ਚੋਣ ਲੜ ਲਾਂਗੀ, ਮੈਂ ਕੋਈ ਹੋਰ ਹਲਕਾ ਦੇਖ ਲਾਂਗੀ। ਇਹੋ ਜਿਹੀ ਗੱਲ ਉਹਨਾਂ ਨੇ ਕੀਤੀ ਤੇ ਕਿਤੇ ਨਾ ਕਿਤੇ ਇਨਡਾਇਰੈਕਟਲੀ ਉਹਨਾਂ ਨੇ ਇਹ ਵੀ ਕਿਹਾ। ਅੱਛਾ, ਦੂਜੇ ਪਾਸੇ ਜਿਹੜੇ ਸੁਖਪਾਲ ਖਹਿਰਾ ਨੇ, ਉਹਨਾਂ ਨੇ ਇਹ ਗੱਲ ਕਿਹਾ ਕਿ ਦੇਖੋ ਇਹ ਕਿ ਕਿਸ ਤਰ੍ਹਾਂ ਨਾਲ ਢੀਂਡਸਾ ਪਰਿਵਾਰ ਨੂੰ ਟਿਕਟ ਨਾ ਦੇ ਕੇ, ਕਿਉਂਕਿ ਸੀਨੀਅਰ ਆਗੂ ਨੇ ਢੀਂਡਸਾ ਪਰਿਵਾਰ ਦੀ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਚੰਗੀ ਪੈਠ, ਚੰਗੇ ਸਿਰ ਕੱਢਵੇਂ ਆਗੂ ਨੇ, ਵੀ ਇਹਨਾਂ ਨੂੰ ਟਿਕਟ ਨਾ ਦੇ ਕੇ ਇਹਨਾਂ ਦਾ ਸਿਆਸੀ ਕਤਲ ਕੀਤਾ ਸੁਖਬੀਰ ਸਿੰਘ ਬਾਦਲ ਨੇ, ਇਹ ਗੱਲ ਕਹੀ ਹੈ ਸੁਖਪਾਲ ਸਿੰਘ ਖਹਿਰਾ ਨੇ। ਖੈਰ, ਇਹ ਤਾਂ ਜਿਹੜੀਆਂ ਆਪੋਜੀਸ਼ਨ ਵਾਲੀਆਂ ਪਾਰਟੀਆਂ ਨੇ, ਜਿਹੜੀ ਵਿਰੋਧੀ ਪਾਰਟੀਆਂ ਨੇ, ਉਹ ਤੇ ਗੱਲਾਂ ਉਹਨਾਂ ਨੇ ਕਹਿਣੀਆਂ ਕਹਿਣੀਆਂ ਨੇ, ਪਰ ਕਿਤੇ ਨਾ ਕਿਤੇ ਇੱਕ ਤਰੀਕੇ ਦੇ ਨਾਲ ਪ੍ਰੈਸ ਕਾਨਫਰੰਸ ਕਰਕੇ ਇਹਨਾਂ ਦੋਨਾਂ ਆਗੂਆਂ ਨੇ ਇਹਨਾਂ ਨੂੰ ਢੀਂਡਸਾ ਪਰਿਵਾਰ ਨੂੰ ਆਪਣੇ ਵੱਲ ਆਉਣ ਦਾ ਇੱਕ ਤਰ੍ਹਾਂ ਨਾਲ ਇਨਡਾਇਰੈਕਟਲੀ ਸੱਦਾ ਜਿਹੜਾ ਉਹ ਦਿੱਤਾ। ਸੋ ਭੁਪਿੰਦਰ ਜੀ, ਤੁਹਾਡਾ ਸਵਾਲ ਜਿਹੜਾ ਸੀਗਾ ਸ਼ੁਰੂਆਤ ਤੇ ਜੀ ਬੜਾ ਠੀਕ ਸੀਗਾ ਕਿ ਜਿਹੜਾ ਇੱਕ ਦੂਜੀਆਂ ਪਾਰਟੀਆਂ ਦੇ ਵਿੱਚ ਆਉਣਾ ਆਪਣੀਆਂ ਪਾਰਟੀਆਂ ਛੱਡ ਕੇ, ਇਹ ਜਿਹੜਾ ਨਵਾਂ ਇੱਕ ਚੀਜ਼ ਸ਼ੁਰੂ ਹੋਈ ਹੈ, ਦੌਰ ਸ਼ੁਰੂ ਹੋ ਗਿਆ। ਮੈਂ ਕਹਿੰਦਾ ਇਹ ਦੌਰ ਜਿਹੜਾ ਨਾ ਇਹ ਇੱਕ ਤਰ੍ਹਾਂ ਨਾਲ ਸਪੀਡ ਫੜਦਾ ਜਾ ਰਿਹਾ। ਜਿਵੇਂ ਜਿਵੇਂ ਲੋਕ ਸਭਾ ਚੋਣਾਂ ਨੇੜੇ ਆਉਂਦੀਆਂ ਜਾ ਰਹੀਆਂ ਨੇ, ਉਵੇਂ ਆਪਾਂ ਦੇਖ ਰਹੇ ਹਾਂ ਕਿ ਕੋਈ ਆਗੂ ਅਚਾਨਕ ਫੈਸਲਾ ਲੈਂਦਾ। ਅੱਛਾ, ਜ਼ਿਆਦਾ ਕਰਕੇ ਬੜੀ ਹੈਰਾਨਗੀ ਵਾਲੀ ਗੱਲ ਹੈ ਕਿ ਮੈਂ ਪਹਿਲਾਂ ਵੀ ਕਿਹਾ, ਸਾਡੇ ਆਗੂਆਂ ਨੂੰ ਸਾਡੇ ਲੋਕਾਂ ਦੀ ਸੇਵਾ ਕਰਨ ਦਾ ਬੜਾ ਸ਼ੌਕ ਹੈ। ਸੇਵਾ ਜਿਹੜਾ ਹੈਗਾ ਉਹ ਤਾਂ ਹੀ ਕਹਿੰਦੇ ਹੋਣੀ ਆ ਜੇ ਅਸੀਂ ਐਮਪੀ ਐਮਐਲਏ ਬਣਾ, ਐਮਪੀ ਬਣਾਂਗੇ ਤਾਂ ਹੀ ਸੇਵਾ ਕਰ ਸਕਦੇ ਹਾਂ, ਨਹੀਂ ਤੇ ਐ ਨਹੀਂ ਕਰ ਸਕਦੇ ਅਸੀਂ ਸੇਵਾ। ਤੇ ਇਸ ਕਰਕੇ ਬੜੀ ਹੁੰਦੀ ਹੈ ਵੀ ਜੇ ਸਾਨੂੰ ਟਿਕਟ ਨਹੀਂ ਮਿਲਦੀ ਪਾਰਟੀ ਤੇ ਕੋਈ ਗੱਲ ਨਹੀਂ ਭਾਈ, ਅਸੀਂ ਦੂਸਰੀ ਪਾਰਟੀ 'ਚ ਚਲੇ ਜਾਵਾਂਗੇ, ਅਸੀਂ ਦੂਸਰੀ ਪਾਰਟੀ ਜਾ ਕੇ ਅਸੀਂ ਲੋਕਾਂ ਦੀ ਸੇਵਾ ਕਰਾਂਗੇ। ਸਾਡੇ ਮਨ 'ਚ ਤੇ ਲੋਕਾਂ ਦੀ ਸੇਵਾ ਤੇ ਬਹੁਤ ਕਰਨੀ ਹੈ, ਅਸੀਂ ਤੇ ਲੱਤਾਂ ਘੁੱਟਣੀਆਂ ਸੀ ਲੋਕਾਂ ਦੀਆਂ, ਅਸੀਂ ਤੇ ਬਹੁਤ ਤਰੀਕੇ ਨਾਲ ਲੋਕਾਂ ਦੀ ਜਿਹੜੀ ਹੈਗੀ ਬੜੀ ਖੁਸ਼ ਕਰਨੀ, ਜਨਤਾ ਖੁਸ਼ ਕਰਨੀ ਹੈ, ਤੇ ਸੇਵਾ ਜ਼ਰੂਰ ਸਾਡੇ ਕੋਲ ਕਰਵਾਓ। ਜੇ ਟਿਕਟ ਇੱਕ ਪਾਰਟੀ ਨਹੀਂ ਦਿੰਦੀ ਤੇ ਅਸੀਂ ਦੂਸਰੀ ਪਾਰਟੀ 'ਚ ਜਾ ਕੇ ਸ਼ਾਮਲ ਹੋ ਜਾਵਾਂਗੇ, ਸਾਨੂੰ ਸੇਵਾ ਕਰਨ ਦਾ ਮੌਕਾ ਜ਼ਰੂਰ ਦਿਓ। ਸੋ ਇਹ ਜਿਹੜੀ ਮਾਨਸਿਕਤਾ ਸਾਡੇ ਵੱਡੀ ਗਿਣਤੀ ਦੇ ਵਿੱਚ ਸਿਆਸੀ ਆਗੂਆਂ ਦੇ ਵਿੱਚ ਇਸ ਵੇਲੇ ਘਰ ਕਰ ਚੁੱਕੀ ਹੈ ਉਹਨਾਂ ਦੇ ਮਨ ਦੇ ਵਿੱਚ।
ਜੀ ਵਰਿੰਦਰ ਜੀ, ਸਿਆਸਤ ਦੇ ਇਹਨਾਂ ਮੁੱਦਿਆਂ ਤੇ ਵਿਚਾਰ ਚਰਚਾ ਕਰਨ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਸੋ ਇਹ ਸਨ ਸਾਡੇ ਨਾਲ ਸੀਨੀਅਰ ਜਰਨਲਿਸਟ ਵਰਿੰਦਰ ਜੀ, ਜਿਨ੍ਹਾਂ ਨੇ ਵਿਚਾਰ ਚਰਚਾ ਕੀਤੀ। ਅਗਲੀ ਵਾਰੀ ਫਿਰ ਹਾਜ਼ਰ ਹੋਵਾਂਗੇ ਭਖਦੀ ਸਿਆਸਤ ਦਾ ਨਵਾਂ ਪ੍ਰੋਗਰਾਮ ਲੈ ਕੇ। ਤਦ ਤੱਕ ਲਈ ਦਿਓ ਇਜਾਜ਼ਤ, ਧੰਨਵਾਦ।
ਸ਼ੁਕਰੀਆ ਜੀ।